ਅਸੀਂ ਅਕਾਲ ਅਕੈਡਮੀ Badu Sahib ਦੇ ਬੇਮਿਸਾਲ ਕੈਂਪਸ ਵਿੱਚ IB, Cambridge ਅਤੇ CBSE ਅਦਾਰਿਆਂ ਦੀ ਪੇਸ਼ਕਾਰੀ ਕਰਦੇ ਹਾਂ। ਪਰਮਾਤਮਾ ਦੀ ਮਿਹਰ ਦੇ ਸਦਕਾ ਅਸੀਂ ਆਪਣੇ ਸੁੰਦਰ ਪਹਿਰਾਵੇ ਵਿੱਚ ਦੁਨੀਆ ਦਾ ਸਵਾਗਤ ਕਰਨ ਲਈ ਤਿਆਰ ਹਾਂ। ਸਿਰ ਤੇ ਦਸਤਾਰ ਸਜਾ ਕੇ ਤੇ ਚੰਗੀ ਤਰ੍ਹਾਂ ਸਿਲਾਈ ਕੀਤਾ ਹੋਇਆ ਕੁੜਤਾ ਪਜਾਮਾ ਪਾ ਕੇ ਦੁਨੀਆ ਘੁੰਮਣ ਵਾਲੀ ਭਾਰਤੀ ਵਿਚਾਰਧਾਰਾ ਨੂੰ ਅਸੀਂ ਬੜੇ ਮਾਣ ਨਾਲ ਮਨਾਉਂਦੇ ਤੇ ਰੁਸ਼ਨਾਉਂਦੇ ਹਾਂ। ਇੱਥੇ ਅਧਿਆਪਕ ਸਾਡੇ ਹਨ ਤੇ ਅਸੀਂ ਉਹਨਾਂ ਦੇ ਹਾਂ। ਚਾਹੇ ਕਲਾਸਰੂਮ ਹੋਣ, ਖੇਡ ਦੇ ਮੈਦਾਨ, ਪ੍ਰਯੋਗਸ਼ਾਲਾਵਾਂ ਜਾਂ ਡਾਈਨਿੰਗ ਹਾਲ ਹੋਣ, ਇਹ ਸਭ ਆਪਸੀ ਸਹਿਯੋਗ ਤੇ ਪਿਆਰ ਨਾਲ ਹੀ ਵਧਦੇ ਫੁੱਲਦੇ ਹਨ। ਅਸੀਂ ਸਭ ਦਾ ਇੱਕੋ ਜਿਹਾ ਸਤਿਕਾਰ ਕਰਦੇ ਹਾਂ, ਇੱਕੋ ਵਾਤਾਵਰਣ ਵਿੱਚ ਰਹਿ ਕੇ ਇਕੱਠੇ ਵਿਚਰਦੇ ਹਾਂ। ਸਾਡਾ ਆਰਾਮਦਾਇਕ ਹੋਸਟਲ ਅਤੇ ਡਾਈਨਿੰਗ ਹਾਲ ਆਪਸੀ ਸਾਂਝ ਦਾ ਸੱਚਾ ਸੁੱਚਾ ਪ੍ਰਤੀਕ ਹੈ। ਅਸੀਂ ਸਾਰੇ ਇੱਕ ਪਰਿਵਾਰ ਵਾਂਗ ਇਕੱਠੇ ਰਹਿੰਦੇ ਹਾਂ। ਐਨੀ ਖੁਸ਼ਹਾਲ ਜ਼ਿੰਦਗੀ ਦੇਣ ਲਈ ਅਸੀਂ ਉਸ ਵਾਹਿਗੁਰੂ ਅਤੇ ਆਪਣੇ ਮਾਪਿਆਂ ਦਾ ਧੰਨਵਾਦ ਕਰਦੇ ਹਾਂ। ਆਓ, ਆਪਣੀਆਂ ਅਸੀਸਾਂ ਸਾਂਝੀਆਂ ਕਰੋ ਅਤੇ ਸਾਡੇ ਨਾਲ ਇੱਕਮਿੱਕ ਹੋਵੋ, ਤਾਂ ਕਿ ਇਕੱਠੇ ਮਿਲ ਕੇ ਆਪਾਂ ਇੱਕ ਸੰਜੀਦਾ ਤਬਦੀਲੀ ਲਿਆਉਣ ਵਿੱਚ ਸਫਲ ਹੋ ਸਕੀਏ।